ਬਾਈ ਜੀ, ਮੇਰੇ ਹੱਥ ਦੇ ਵਿੱਚ ਹੈਗਾ Portronics ਦਾ ਇੱਕ ਪਾਵਰ ਬੈਂਕ, ਜੋ ਕਿ ਆਪਾਂ ਆਨਲਾਈਨ ਮੰਗਵਾਇਆ ਸੀਗਾ। ਇਹ ਕੋਈ ਪ੍ਰੋਮੋਸ਼ਨਲ ਵੀਡੀਓ ਨਹੀਂ ਹੈਗੀ ਦੋਸਤੋ। ਇਹਦਾ ਡਿਜ਼ਾਈਨ ਆਪਾਂ ਨੂੰ ਯੂਨੀਕ ਲੱਗਿਆ ਸੀਗਾ, ਬਹੁਤ ਘੈਂਟ ਆ ਡਿਜ਼ਾਈਨ ਇਹਦਾ, ਇਸ ਕਰਕੇ ਮੰਗਵਾਇਆ ਵਾ। ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਉਂਦੇ ਆ। ਤੇ ਟਾਈਮ ਨਾ ਖਰਾਬ ਕਰਦੇ ਹੋਏ ਤੇ ਚਲੋ ਕਰਦੇ ਆ ਇਹਦੀ ਅਨਬਾਕਸਿੰਗ।
ਪੈਕਿੰਗ ਤਾਂ ਬਾਈ ਵਧੀਆ ਕੀਤੀ ਹੋਈ ਸੀ, ਮੈਨੂੰ ਇਹ ਸੀ ਕਿਤੇ ਸਾਬਣ ਦੀ ਚਾਕੀ ਹੋਈ ਨਾ ਨਿਕਲ ਆਵੇ। ਡੱਬਾ ਖੋਲ੍ਹਿਆ ਤਾਂ ਬਾਈ ਸਭ ਤੋਂ ਪਹਿਲਾਂ ਆਪਣੇ ਹੱਥ ਲੱਗਿਆ ਬਿੱਲ। ਇਹ ਲਗਭਗ ਬਾਈ ਜੀ ਆਪਾਂ ਨੂੰ ਸਾਢੇ ਕੁ ਪੰਦਰਾਂ ਸੌ ਦਾ ਪਿਆ ਵਾ। ਤੇ ਇਹ ਹੈਗਾ ਬਾਈ ਜੀ Portronics ਦਾ ਪਾਵਰ ਸ਼ਟਰ ਮਾਡਲ।
Portronics ਦਾ ਦੋਸਤੋ ਇਹ ਮਾਡਲ ਹੈਗਾ ਪਾਵਰ ਸ਼ਟਰ।
ਤੇ ਬਾਕਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਬਾਈ ਇੱਕ ਪਾਵਰ ਬੈਂਕ, ਨਾਲ ਇੱਕ ਲੋਹੇ ਦੀ ਰਿੰਗ ਤੇ ਨਾਲ ਆਹ ਇੱਕ ਸਲਿੱਪ, ਜਿਹਦੇ ਵਿੱਚ ਇਹਦੀ ਸਾਰੀ ਇੰਟਰੋਡਕਸ਼ਨ ਲਿਖੀ ਹੋਈ ਆ। ਇਹ ਜੋ ਰਿੰਗ ਆ ਬਾਈ ਜੀ, ਡਬਲ ਟੇਪ ਵਾਲੀ ਰਿੰਗ ਆ। ਇਹਨੂੰ ਤੁਸੀਂ ਆਪਣੇ ਕਵਰ ਦੇ ਪਿੱਛੇ ਲਗਾ ਕੇ ਆਪਣੇ ਫੋਨ ਨੂੰ ਈਜ਼ੀਲੀ ਵਾਇਰਲੈਸ ਚਾਰਜਿੰਗ ਕਰ ਸਕਦੇ ਹੋ। ਦੇਖਣ ਨੂੰ ਬਾਈ ਜੀ ਇਹ ਬਿਲਕੁਲ ਕੈਮਰੇ ਵਰਗਾ ਲੱਗਦਾ, ਬਟ ਇਹ ਕੈਮਰਾ ਨਹੀਂ ਹੈਗਾ, ਪਾਵਰ ਬੈਂਕ ਹੀ ਹੈ। ਸਾਈਜ਼ ਵੀ ਬਾਈ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਤੁਸੀਂ ਆਪਣੇ ਹੈਂਡ ਦੇ ਵਿੱਚ, ਪੋਕਟ ਦੇ ਵਿੱਚ ਆਰਾਮ ਨਾਲ ਕੈਰੀ ਕਰ ਸਕਦੇ ਹੋ। ਇਹਦੇ ਵਿੱਚ ਬਾਈ ਜੀ ਆਪਾਂ ਨੂੰ ਮਿਲ ਜਾਂਦੀ ਹੈ ਬਾਈ ਪੁਆਇੰਟ ਪੰਜ ਵਾਟ ਦਾ ਫਾਸਟ ਚਾਰਜ ਤੇ ਪੰਦਰਾਂ ਵਾਟ ਦਾ ਬਾਈ ਜੀ ਵਾਇਰਲੈਸ ਚਾਰਜ। ਉੱਪਰ ਇਹਦੇ ਦਿੱਤੀ ਹੋਈ ਹੈ ਬਾਈ ਜੀ ਛੋਟੀ ਜਿਹੀ ਡਿਸਪਲੇ, ਤੁਹਾਡਾ ਪਾਵਰ ਬੈਂਕ ਕਿੰਨਾ ਚਾਰਜ ਆ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਇਹਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਦੋਸਤੋ ਇਹ ਵੀ ਹੈ ਕਿ ਤੁਸੀਂ ਕਿਤੇ ਜਾਣਾ, ਤੁਹਾਨੂੰ ਨਾਲ ਵਾਇਰਾਂ ਕੈਰੀ ਕਰਨ ਦੀ ਕੋਈ ਲੋੜ ਨਹੀਂ। ਇਹਦੇ ਵਿੱਚ ਹੀ ਤੁਹਾਨੂੰ ਬਾਈ ਜੀ ਟਾਈਪ ਸੀ ਵਾਲੀ ਕੇਬਲ ਵੀ ਮਿਲ ਜਾਂਦੀ ਹੈ ਤੇ ਲਾਈਟਨਿੰਗ ਕੇਬਲ ਵੀ ਮਿਲ ਜਾਂਦੀ ਹੈ, ਜਿਹਦੇ ਨਾਲ ਤੁਸੀਂ ਆਪਣਾ ਆਈਫੋਨ ਚਾਰਜ ਕਰ ਸਕਦੇ ਹੋ। ਆਪਾਂ ਨੂੰ ਤਾਂ ਇਹਦਾ ਡਿਜ਼ਾਈਨ ਬਹੁਤ ਵਧੀਆ ਲੱਗਿਆ, ਇਸ ਕਰਕੇ ਆਪਾਂ ਮੰਗਵਾਇਆ।
ਹੱਥ 'ਚ ਫੜਿਆ ਹੋਇਆ ਡਿਜ਼ਾਈਨ ਵੀ ਦੋਸਤੋ ਬਹੁਤ ਸੋਹਣਾ ਲੱਗਦਾ, ਬਿਲਕੁਲ ਕੈਮਰੇ ਵਰਗਾ ਲੱਗਦਾ। ਬਾਕੀ ਕਮੈਂਟਾਂ ਦੇ ਵਿੱਚ ਦੋਸਤੋ ਜਰੂਰ ਦੱਸਿਓ ਕਿ ਤੁਹਾਨੂੰ ਇਹ ਪਾਵਰ ਬੈਂਕ ਕਿੱਦਾਂ ਦਾ ਲੱਗਿਆ।